ਭਾਵੇਂ ਤੁਸੀਂ ਲੈਣੇ ਸੂਟ, ਸ਼ਰਾਰੇ, ਲਹਿੰਗੇ ਤੇ ਭਾਵੇਂ ਤੁਸੀਂ ਲੈਣੇ ਕੁੜਤੇ, ਆ ਜਾਓ MATU SHREE DASTAR BAGHA PURANA। ਜਿਹੜੇ ਤੁਸੀਂ ਬਾਜ਼ਾਰਾਂ ਦੇ ਵਿੱਚ ਇਦਾਂ ਦੇ ਡਿਜ਼ਾਈਨਰ ਕੁੜਤੇ ਲੈਂਦੇ ਹੋ 25-2500 ਦੇ, 3-3000 ਦੇ, ਸਾਡੇ ਕੋਲ ਆ ਜਾਓ, ਸਿਰਫ 750, 750 ਰੁਪਏ ਦੇ ਵਿੱਚ ਕੁੜਤੇ ਲੈ ਜਾਓ। ਰੇਟ ਬਹੁਤ ਸੈੱਟ ਦਿੱਤੇ ਆ, ਸੇਲ ਲਾਤੀ ਬਹੁਤ ਵੱਡੀ। ਅੱਜ ਦਾ ਕਹਿੰਦੇ ਬਹੁਤ ਵੱਡੇ ਤੁਹਾਡੇ ਫਾਇਦੇ ਕਰ ਕਰਕੇ ਭੇਜਣੇ ਆ। ਜਿਹੜਾ ਬਾਜ਼ਾਰ 'ਚ 500 ਦਾ ਇੱਕ, ਇੱਥੇ 500 ਦੇ ਦੋ, 1000 ਦੇ ਕਰਤੇ ਚਾਰ, ਮਤਲਬ 250 ਰੁਪਏ ਦਾ ਸੂਟ। ਬਾਜ਼ਾਰ 'ਚ 700 ਦਾ ਇੱਕ, ਇੱਥੇ 700 ਦੇ ਦੋ। ਜਿਹੜਾ ਸਾਡੀ ਵੱਧ ਵੀਡੀਓ ਸ਼ੇਅਰ ਕਰੂਗਾ, ਲਾਈਕ ਕਰੂਗਾ, ਕਮੈਂਟ ਕਰੂਗਾ, ਪਹਿਲੇ 5 ਜਾਣਿਆਂ ਨੂੰ ਇਹ ਲਗਜ਼ਰੀ ਕੁੜਤੇ ਬਿਲਕੁਲ ਫ੍ਰੀ ਦਵਾਂਗੇ। ਬਾਜ਼ਾਰ ਦਾ ਰੇਟ 1500 ਰੁਪਏ ਦਾ ਇੱਕ ਸੂਟ, ਸਾਡੇ ਕੋਲੋਂ ਲੈ ਜਾਓ 1500 ਦੇ ਤਿੰਨ, ਭਾਵ 500 ਰੁਪਏ ਦਾ ਸੂਟ ਕਰਤਾ ਜੀ। ਰੇਟ ਲਿਖ ਕੇ ਲੈ ਆਇਆ, 2500 3000 ਤੋਂ ਘੱਟ ਨਹੀਂ ਮਿਲਣਾ। ਆ ਵੀ ਚੱਕੋ 750 ਦੇ ਵਿੱਚ 2500 ਰੁਪਏ ਵਾਲਾ ਸੂਟ ਕਢਾਈ ਕੱਢਿਆ ਅਸੀਂ ਕਰਤਾ 1000 ਰੁਪਏ ਚ। ਜਿਹੜਾ ਤੁਸੀਂ 50,000 ਰੁਪਏ ਦਾ ਕੱਪੜਾ ਬਾਜ਼ਾਰ 'ਚ ਜਾ ਕੇ ਲੈਂਦੇ ਹੋ, ਸਾਡੇ ਕੋਲ ਆ ਜਾਓ 20,000 ਚ। ਪੰਜਾਬੀ ਫਿਲਮਾਂ ਦੇ ਵਿੱਚ ਮਾਡਰਨ ਵਾਲੇ ਸੂਟ ਪਾਏ ਹੁੰਦੇ ਆ,
ਮਾਰਕੀਟ ਦਾ ਰੇਟ 3500 ਹੈ, ਪਰ MATU SHREE DASTAR BAGHA PURANA 1500। ਵਿਆਹ ਸ਼ਾਦੀਆਂ ਨੂੰ ਚਾਰ ਚੰਦ ਲਾ ਦਿੰਦੇ ਆ ਜਦੋਂ ਸੂਟ ਹੋਵੇ ਸੋਹਣਾ ਤੇ ਰੇਟ ਵੀ ਹੋਵੇ ਘੱਟ।
65-6500 ਵਾਲੇ 3250 ਰੁਪਏ ਚ ਸੂਟ ਕਰਤਾ, 3250 ਚ ਆ ਵੀ।
ਬਾਜੂ ਤੇ ਵਰਕ ਹੈ, ਪਹੁੰਚਿਆ ਤੇ ਵਰਕ ਹੈ। ਆ ਰੇਟ ਚੈੱਕ ਕਰ ਲਓ, ਸਿਰਫ 5500 ਰੁਪਏ ਦਾ ਫੋਟੋ ਵਾਲਾ ਪੀਸ ਹੈ। ਆ ਰੇਟ ਉੱਤੇ ਲਿਖਿਆ 5250 ਰੁਪਏ।
ਲਓ ਜੀ, ਭਾਵੇਂ ਤੁਸੀਂ ਲੈਣੇ ਸੂਟ, ਸ਼ਰਾਰੇ, ਲਹਿੰਗੇ ਤੇ ਭਾਵੇਂ ਤੁਸੀਂ ਲੈਣੇ ਕੁੜਤੇ, ਆ ਜਾਓ MATU SHREE DASTAR BAGHA PURANA। ਜਿਹੜੇ ਤੁਸੀਂ ਬਾਜ਼ਾਰਾਂ ਦੇ ਵਿੱਚ ਇਦਾਂ ਦੇ ਡਿਜ਼ਾਈਨਰ ਕੁੜਤੇ ਲੈਂਦੇ ਹੋ 25-2500 ਦੇ, 3-3000 ਦੇ, ਸਾਡੇ ਕੋਲ ਆ ਜਾਓ, ਸਿਰਫ 750, 750 ਰੁਪਏ ਦੇ ਵਿੱਚ ਕੁੜਤੇ ਲੈ ਜਾਓ। ਰੇਟ ਬਹੁਤ ਸੈੱਟ ਦਿੱਤੇ ਆ, ਸੇਲ ਲਾਤੀ ਬਹੁਤ ਵੱਡੀ, ਲੱਖਾਂ ਰੁਪਏ ਤੁਹਾਡੇ ਬਚ ਜਾਣੇ ਆ। ਫਾਇਦੇ ਕਰਨੇ ਬਾਈ ਜੀ, ਫਾਇਦੇ।
ਬਿਲਕੁਲ ਫਾਇਦੇ ਕਰਨੇ ਭਾਈ, 700 ਦਾ ਕੁੜਤਾ ਨਹੀਂ। ਆ ਚੱਕੋ 5 ਮੀਟਰ ਆਲ ਓਵਰ ਕੈਮਰਿਕ ਦਾ ਸੂਟ, ਨਾਲ ਦੁਪੱਟਾ ਪਿਓਰ ਕਾਟਨ ਦਾ। ਰੇਟ ਕੀ ਹੈ? 1000 ਦੇ 4 ਭਾਜੀ, 1000 ਦੇ 4।
ਲਓ ਵੀ ਅੱਜ ਦਾ ਕਹਿੰਦੇ ਬਹੁਤ ਵੱਡੇ ਤੁਹਾਡੇ ਫਾਇਦੇ ਕਰ ਕਰਕੇ ਭੇਜਣੇ ਆ। ਜਿਹੜਾ ਬਾਜ਼ਾਰ 'ਚ 500 ਦਾ ਇੱਕ, ਇੱਥੇ 500 ਦੇ ਦੋ, 1000 ਦੇ ਕਰਤੇ ਚਾਰ, ਮਤਲਬ 250 ਰੁਪਏ ਦਾ ਸੂਟ, 250 ਰੁਪਏ ਦਾ ਸੂਟ। ਭਾਵੇਂ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਛੇਤੀ ਆ ਜਾਓ, ਬਾਘੇ ਪੁਰਾਣੇ ਵੱਡੇ ਫਾਇਦੇ ਹੋਣੇ ਆ। 5 ਮੀਟਰ ਸੂਟ ਦੇ ਰਹੇ ਆ, ਦੁਪੱਟਾ ਨਾਲ ਦੇ ਰਹੇ ਆ, 250।
ਬਿਲਕੁਲ ਭਾਜੀ, ਆ ਚੱਕੋ, ਦੁਕਾਨਦਾਰਾਂ ਨੂੰ ਤਾਂ ਭਾਜੜਾਂ ਪਾਤੀਆਂ। ਵੱਡੇ ਵੱਡੇ ਦੁਕਾਨਦਾਰ ਦੁਕਾਨਾਂ ਛੱਡ ਛੱਡ ਭੱਜੀ ਜਾਂਦੇ ਆ, ਕਿਉਂਕਿ MATU SHREE DASTAR ਲੈ ਕੇ ਆ ਗਿਆ ਮੇਲਾ। ਆ ਚੱਕੋ ਰੰਗ, ਆ ਚੱਕੋ ਡਿਜ਼ਾਈਨ, ਆ ਚੱਕੋ ਦੁਪੱਟੇ, ਆ ਚੱਕੋ ਭਾਜੀ ਪਿਓਰ ਚੁੰਨੀ ਦਾ ਸੂਟ ਵੀ ਲਾਤਾ।
ਲਓ ਜੀ, ਇੱਕ ਹੋਰ ਬਹੁਤ ਵੱਡਾ ਫਾਇਦਾ ਕਰ ਦੇਣਾ ਆ ਵੀ ਤੁਸੀਂ ਦੇਖ ਲਓ ਇੱਕ ਅਗਲਾ ਆਰਟੀਕਲ, ਬਾਜ਼ਾਰ 'ਚ 700 ਦਾ ਇੱਕ, ਇੱਥੇ 700 ਦੇ ਦੋ, 350 ਰੁਪਏ ਦਾ ਸੂਟ। ਛੋਟੀ ਦੁਕਾਨ ਤੇ ਵੀ 350 ਦਾ ਨਹੀਂ ਮਿਲਣਾ, ਇੱਥੇ ਅਸੀਂ ਸਿਰਫ 5-5 ਰੁਪਏ, 10-10 ਰੁਪਏ ਦੇ ਮਾਰਜਨ ਦੇ ਸੂਟ ਵੇਚ ਰਹੇ ਆ, ਲੋਕਾਂ ਦੇ ਫਾਇਦੇ ਕਰ ਰਹੇ ਆ। ਜਿਹੜਾ ਤੁਸੀਂ 50,000 ਰੁਪਏ ਦਾ ਕੱਪੜਾ ਬਾਜ਼ਾਰ 'ਚ ਜਾ ਕੇ ਲੈਂਦੇ ਹੋ, ਸਾਡੇ ਕੋਲ ਆ ਜਾਓ 20,000 'ਚ। ਡਿਜ਼ਾਈਨਰ ਗਲੇ ਤੇ ਕੰਮ ਹੈਗਾ ਆ, ਦੁਪੱਟਾ ਟੌਪ ਦਾ ਦੇ ਰਹੇ ਆ। ਬਾਜ਼ਾਰ ਦਾ ਰੇਟ 1500 ਰੁਪਏ ਦਾ ਇੱਕ ਸੂਟ, ਸਾਡੇ ਕੋਲੋਂ ਲੈ ਜਾਓ 1500 ਦੇ ਤਿੰਨ, ਭਾਵ 500 ਰੁਪਏ ਦਾ ਸੂਟ ਕਰਤਾ ਜੀ, 500 ਦਾ ਸੂਟ। ਆਹ ਦੇਖੋ ਪ੍ਰਿੰਟ, 5 ਮੀਟਰ ਸੂਟ, ਦੁਪੱਟਾ ਟੌਪ ਦਾ, ਖਣਕਾ ਕੇ ਇਸ ਗੱਲ ਦੀ ਗਾਰੰਟੀ ਲੈਂਦੇ ਵੀ ਜੋ ਭਾਅ ਅਸੀਂ ਦੇ ਰਹੇ ਹਾਂ ਕਿਸੇ ਤੋਂ ਦੇ ਨਹੀਂ ਹੋਣਾ। ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਵਿਆਹ ਸ਼ਾਦੀ ਲਈ ਲੈਣਾ, ਦਾਜ ਲਈ ਲੈਣਾ, ਕਿਸੇ ਨੂੰ ਗਿਫਟ ਕਰਨੇ ਆ, 2500 ਰੁਪਏ ਵਾਲਾ ਸੂਟ ਕਢਾਈ ਕੱਢਿਆ ਅਸੀਂ ਕਰਤਾ 1000 ਰੁਪਏ ਚ। 1500 ਰੁਪਇਆ ਇੱਕ ਸੂਟ ਪਿੱਛੇ ਤੁਹਾਡਾ ਬਚ ਗਿਆ।
ਦੇਖੋ ਗਲੇ ਕਿੰਨੇ ਸੋਹਣੇ, ਘੇਰੇ ਕਿੰਨੇ ਸੋਹਣੇ, ਦੁਪੱਟੇ ਪਿਓਰ ਦੇ, ਦੁਪੱਟਿਆਂ ਤੇ ਵੀ ਕਢਾਈਆਂ ਕਰਤੀਆਂ। ਸਾਰੇ ਪੰਜਾਬ ਦੇ ਦੁਕਾਨਦਾਰ ਹਾਲਾਤ ਤੇ ਮਾਤੂ ਸ਼੍ਰੀ ਦਸਤਾਰ ਨੇ।
ਬੁਟੀਕਾਂ ਵਾਲੇ ਟੌਪ ਦੇ ਕਢਾਈਆਂ ਕੱਢੇ ਸੂਟ 3-3000 ਰੁਪਇਆ ਬੁਟੀਕਾਂ ਵਾਲੀਆਂ ਲੈਂਦੀਆਂ, ਪਰ ਅਸੀਂ 3000 ਦੇ ਤਿੰਨ ਦੇ ਦੇਣੇ ਆ। 1000 ਰੁਪਏ ਦਾ ਕਰਤਾ ਜੀ, 1000 ਰੁਪਏ ਦਾ ਸੂਟ। ਆ ਵੀ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਸੂਟ ਬੁਲਬੁਲ ਦੇ ਬੱਚਿਆਂ ਵਰਗੇ ਲਿਆਂਦੇ ਆ ਜੀ। ਆ ਜਾਓ ਛੇਤੀ ਮਾਤੂ ਸ਼੍ਰੀ ਦਸਤਾਰ ਬਾਘਾ ਪੁਰਾਣਾ, ਹੋਰ ਪਾਸੇ ਜਾਣ ਦੀ ਲੋੜ ਨਹੀਂ ਹੈ ਤੁਹਾਨੂੰ, ਲੁੱਟ ਕਰਾਉਣ ਦੀ ਲੋੜ ਨਹੀਂ ਹੈ ਤੁਹਾਨੂੰ। ਗਰਮੀਆਂ ਦਾ ਮੌਸਮ ਸ਼ੁਰੂ ਤੇ ਗਰਮੀਆਂ ਦੇ ਤੋਹਫੇ, ਗਰਮੀਆਂ ਦੇ ਬੁਲਬੁਲ ਦੇ ਬੱਚੇ ਲਿਆਏ ਆ। 1275 ਦਾ ਸੂਟ ਆ ਜੀ, ਸਿਰਫ 1275 ਰੁਪਏ ਦਾ ਲੈ ਜਾਓ।
ਜਾਮ ਕਾਟਨ ਦਾ ਸੂਟ ਹੈ, ਬਾਜ਼ਾਰ 'ਚ ਇਹੀ ਸੂਟ ਤੁਸੀਂ 25-2500 ਦਾ ਲੈਂਦੇ ਹੋ, ਅਸੀਂ 1275, 1500। ਆਹ ਚੈੱਕ ਕਰੋ ਜੀ ਬੁਟੀਕ ਸੂਟ, ਆਹ ਉਹ ਸੂਟ ਹੈ ਜਿਹੜਾ ਭੈਣ ਕਹਿੰਦੀ ਮੇਰੇ ਪਾਇਆ ਹੋਵੇ, ਕਿਸੇ ਹੋਰ ਦੇ ਨਾ ਪਾਇਆ ਹੋਵੇ। ਆਹ ਚੱਕੋ ਬੁਟੀਕ ਸੂਟ, ਕੱਲਾ ਕੱਲਾ ਪੀਸ ਜੜਿਆ ਪਿਆ। ਮਾਰਕੀਟ ਦਾ ਰੇਟ 3500 ਹੈ, ਪਰ ਮਾਤੂ ਸ਼੍ਰੀ ਦਸਤਾਰ ਬਾਘਾ ਪੁਰਾਣਾ 1500, 1500, 1500।
ਆ ਲਓ ਜੀ, ਜਿਹੜੇ ਪੰਜਾਬੀ ਫਿਲਮਾਂ ਦੇ ਵਿੱਚ ਮਾਡਰਨਾਂ ਨੇ ਸੂਟ ਪਾਏ ਹੁੰਦੇ ਆ, ਐਕਟਰੀਆਂ ਨੇ ਸੂਟ ਪਾਏ ਹੁੰਦੇ ਆ, ਉਹੋ ਜਿਹੀਆਂ ਚੀਜ਼ਾਂ, ਦੁਪੱਟੇ ਫੋਰ ਸਾਈਡ ਡਿਜ਼ਾਈਨਰ ਚੀਜ਼ਾਂ, ਮਾਡਰਨ ਵਾਲੇ ਸੂਟ, ਐਕਟਰੀਆਂ ਵਾਲੇ ਸੂਟ, ਬੁਲਬੁਲ ਦੇ ਬੱਚੇ 65-65 ਵਾਲੇ 3250 ਰੁਪਏ 'ਚ ਸੂਟ ਕਰਤਾ, 3250 ਚ। ਆ ਵੀ ਦੇਖੋ ਤੁਸੀਂ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਅਸੀਂ ਇੱਥੇ ਤੁਹਾਡੇ ਫਾਇਦੇ ਕਰ ਦੇਣੇ ਆ। ਜਿੰਨੀਆਂ ਵੈਰਾਈਟੀਆਂ ਮਿਲਣੀਆਂ ਸਾਡੇ ਕੋਲ 250, 300, 500 ਤੋਂ ਲੈ ਕੇ 15,000 ਤੱਕ ਦੀ ਵੈਰਾਈਟੀ ਜਿਹੜੀ ਮਰਜ਼ੀ ਲੈ ਜਾਓ, ਗਾਰੰਟੀ ਇਸ ਗੱਲ ਦੀ ਆ। ਭਾਵੇਂ ਕੁੜੀਆਂ ਦੇ ਲਈ ਸੂਟ ਲੈਣੇ ਆ, ਭਾਵੇਂ ਤੁਸੀਂ ਮਿਡਲ ਲੈਣੇ ਆ, ਚਾਹੇ ਬਜ਼ੁਰਗਾਂ ਲਈ, ਦਾਦੀਆਂ ਨਾਨੀਆਂ ਲਈ ਹੈਵੀ ਸੂਟ ਲੈਣੇ ਆ, ਉਹ ਵੀ ਤੁਹਾਨੂੰ ਅਸੀਂ ਦੇ ਦੇਣੇ ਆ। ਘੇਰੇ ਦੇ ਕੰਮ ਦੇਖ ਲਓ ਤੁਸੀਂ, ਇਹੋ ਜਿਹੀਆਂ ਵੈਰਾਈਟੀਆਂ ਤੁਹਾਨੂੰ ਹੋਰ ਕਿਤੋਂ ਮਿਲਣੀਆਂ ਨਹੀਂ, ਜੇ ਮਿਲ ਗਈਆਂ ਤਾਂ ਤਿੰਨ ਤਿੰਨ ਗੁਣਾ ਰੇਟ ਜ਼ਿਆਦਾ ਕਰ ਦਿੰਦੇ ਆ।
ਆਹ ਚੱਕੋ ਜੀ, ਇਹ ਉਹੀ ਸੂਟ ਹੈ ਕੌਰਬੀ, ਨਿਮਰਤ ਖਹਿਰਾ, ਜਿਹੜੇ ਵੱਡੇ ਵੱਡੇ ਐਕਟਰੀਆਂ ਦੇ ਸੂਟ ਆ ਗਏ ਆ ਜੀ ਕਢਾਈ ਵਾਲੇ। ਸੋਲੋ ਸੋਲੋ ਪੀਸ ਹੈ, ਸਿੰਗਲ ਸਿੰਗਲ ਪੀਸ ਹੈ। ਆ ਵੀ ਚੈੱਕ ਕਰੋ ਜੀ, ਵਿਆਹ ਸ਼ਾਦੀਆਂ ਨੂੰ ਚਾਰ ਚੰਦ ਲਾ ਦਿੰਦੇ ਆ ਜਦੋਂ ਸੂਟ ਹੋਵੇ ਸੋਹਣਾ ਤੇ ਰੇਟ ਵੀ ਹੋਵੇ ਘੱਟ। ਭੈਣ ਕਹਿੰਦੀ ਇੱਕ ਨਹੀਂ ਬਣਾਉਣਾ, ਮੈਂ ਵਿਆਹ 'ਚ ਬਣਾਉਣੇ ਦੋ ਸੂਟ। ਆਹ ਚੈੱਕ ਕਰੋ ਜੀ, ਮਸਟਰਡ ਕਲਰ ਦਾ ਸੂਟ ਹੈ, ਨਾਲ ਪਿਓਰ ਦੁਪੱਟਾ ਲੱਗਿਆ, ਲੈਸ ਕਿੰਨੀ ਸ਼ਾਨਦਾਰ ਲੱਗੀ ਹੈ, ਬਾਜੂ ਤੇ ਕੰਮ ਹੋਇਆ ਦੇਖ ਲਓ, ਜ਼ੀਰੋ ਟਾਂਕੇ ਦਾ ਵਰਕ ਹੋਇਆ ਦੇਖ ਲਓ, ਸੂਟ ਨਵੇਂ ਨਵੇਂ। ਆਹ ਚੱਕੋ ਜੀ ਵਾਈਟ ਰੰਗ ਦਾ ਸੂਟ, ਮਜੰਟੇ ਦਾ ਵਰਕ, ਗ੍ਰੀਨ ਕਲਰ ਦਾ ਵਰਕ ਤੇ ਗੋਲਡਨ ਦਾ ਪਿਆਰ, ਨਜ਼ਾਰੇਦਾਰ ਚੀਜ਼ਾਂ।
ਆਹ ਦੇਖੋ ਜੀ, ਇੱਕ ਹੋਰ ਤੁਹਾਨੂੰ ਟੌਪ ਦੀ ਚੀਜ਼ ਦਿਖਾ ਦਈਏ। ਆ ਗਲੇ ਦੇ ਕੰਮ ਦੇਖੋ ਕਿੰਨਾ ਲਗਜ਼ਰੀ, ਆ ਬਾਹਾਂ ਤੇ ਕੰਮ ਦੇਖੋ ਕਿੰਨਾ ਟੌਪ ਦਾ, ਆ ਪਹੁੰਚਿਆਂ ਦੇ ਕੰਮ ਦੇਖ ਲਓ ਕਿੰਨਾ ਸੋਹਣਾ। ਨਾਲ ਤੁਸੀਂ ਦੇਖੋ ਖੁੱਲਾ ਡੁੱਲਾ ਦੁਪੱਟਾ। ਇਦਾਂ ਦੇ ਸੂਟ ਜਿਹੜੇ ਤੁਸੀਂ ਫੇਸਬੁੱਕ, ਇੰਸਟਾਗ੍ਰਾਮ ਤੇ ਗੂਗਲ ਤੇ ਪਾਏ ਹੋਏ ਦੇਖਦੇ ਹੋ, ਉਦਾਂ ਦੀਆਂ ਵੈਰਾਈਟੀਆਂ ਬੇਸ਼ੁਮਾਰ ਸਾਡੇ ਕੋਲ ਆ ਚੁੱਕੀਆਂ। ਔਰਗੈਂਜ਼ਾ ਦੇ ਵਿੱਚ ਦੇਖੋ ਕਿੰਨੇ ਸੋਹਣੇ ਸੋਹਣੇ ਰੰਗ ਵੀ ਹੈਗੇ ਆ, ਡਿਜ਼ਾਈਨ ਵੀ ਹੈਗੇ ਆ, ਬਾਜ਼ਾਰ ਨਾਲੋਂ ਰੇਟ ਵੀ ਅੱਧੇ ਹੈਗੇ ਆ। ਫੋਟੋਆਂ ਵਾਲੇ ਮਾਡਰਨ ਵਾਲੇ ਪੀਸਾਂ ਦੇ ਵਿੱਚ ਤਾਂ ਕਮੀ ਕੋਈ ਨਹੀਂ। ਤੁਸੀਂ ਸਾਡੇ ਕੋਲ ਜੋ ਸੋਚ ਕੇ ਆਉਂਗੇ, ਤੁਹਾਨੂੰ ਅਸੀਂ ਉਦੋਂ 4 ਗੁਣਾ ਜ਼ਿਆਦਾ ਵੈਰਾਈਟੀ ਦੇਵਾਂਗੇ। ਬਾਘਾ ਪੁਰਾਣਾ, ਮੋਗਾ, ਬਠਿੰਡਾ, ਹੋਰ ਪਾਸੇ ਜਾਣ ਦੀ ਲੋੜ ਨਹੀਂ, ਜਲੰਧਰ, ਲੁਧਿਆਣੇ ਤੁਸੀਂ ਸਿੱਧੇ ਆ ਜਾਓ ਮਾਤੂ ਸ਼੍ਰੀ ਦਸਤਾਰ ਬਾਘਾ ਪੁਰਾਣਾ। ਇਦਾਂ ਦੀਆਂ ਚੀਜ਼ਾਂ ਆਹ ਦੇਖੋ, ਚੁਣ ਚੁਣ ਕੇ ਸੂਟ ਲਿਆਂਦੇ ਆ ਜਿਹੜੇ ਅੱਜ ਕੱਲ੍ਹ ਰਾਇਲ ਘਰਾਂ ਦੀਆਂ ਕੁੜੀਆਂ, ਰਾਇਲ ਘਰਾਂ ਦੀਆਂ ਨੂੰਹਾਂ, ਰਾਇਲ ਘਰਾਂ ਦੀਆਂ ਧੀਆਂ, ਤਾਈਆਂ, ਚਾਚੀਆਂ ਸੂਟ ਪਾਉਂਦੀਆਂ। ਦੇਖੋ ਪਹੁੰਚਿਆਂ ਤੱਕ ਵੀ ਬੜੇ ਸੋਹਣੇ ਕੰਮ, ਦੁਪੱਟਿਆਂ ਤੇ ਲਟਕਣਾਂ ਲੱਗੀਆਂ ਆ। ਇਦਾਂ ਦੇ ਡਿਜ਼ਾਈਨਰ ਪੀਸ ਤੁਹਾਨੂੰ ਅਸੀਂ ਫ੍ਰੀ ਵਾਂਗੂ ਦੇ ਰਹੇ ਆ ਜੀ।
ਦੇਖੋ ਭਾਜੀ, ਸਭ ਤੋਂ ਵੱਡੀ ਗੱਲ ਕੀ ਆ, ਆਹ ਸੂਟ ਚੈੱਕ ਕਰ ਲਓ ਜੀ, ਸ਼ਿਮਰ ਦਾ ਸੂਟ ਹੈ, ਬਾਜੂ ਤੇ ਵਰਕ ਹੈ, ਪਹੁੰਚਿਆ ਤੇ ਵਰਕ ਹੈ। ਆਹ ਰੇਟ ਚੈੱਕ ਕਰ ਲਓ, ਸਿਰਫ 5500 ਰੁਪਏ ਦਾ। 12,000 ਤੋਂ ਸੂਟ ਤੁਹਾਨੂੰ ਕੋਈ ਘੱਟ ਨਹੀਂ ਦੇ ਸਕਦਾ। ਆਹ ਚੈੱਕ ਕਰੋ ਜੀ, ਸਿੰਗਲ ਤੇ ਸੋਲੋ ਪੀਸ। NRI ਵੀਰਾਂ ਵਾਸਤੇ, NRI ਭੈਣਾਂ ਵਾਸਤੇ ਸਭ ਤੋਂ ਵਧੀਆ ਆਫਰ ਲੱਗ ਚੁੱਕੀ ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ। ਫੋਟੋ ਵਾਲਾ ਪੀਸ ਹੈ, ਆਹ ਰੇਟ ਉੱਤੇ ਲਿਖਿਆ 5250 ਰੁਪਏ। ਆਹ ਚੱਕੋ ਜੀ, ਚੈਲੰਜ ਕਰਦੇ ਆ, ਸਾਡੇ ਵਰਗਾ ਰੇਟ, ਸਾਡੇ ਵਰਗੇ ਡਿਜ਼ਾਈਨ, ਸਾਡੇ ਵਰਗੀ ਕੁਆਲਿਟੀ ਦੁਕਾਨਦਾਰ ਜ਼ੋਰ ਲਾ ਲੈਣ, ਉਹਨਾਂ ਤੋਂ ਦਿੱਤੀ ਨਹੀਂ ਜਾਣੀ।
ਮੈਂ ਕਿਹਾ ਜੀ ਸੂਟ ਤਾਂ ਸਾਡੇ ਡਿਜ਼ਾਈਨਰ ਹੈਗੇ ਹਨਾ, ਦੁਪੱਟਿਆਂ ਦੇ ਉੱਤੇ ਆ ਕੰਮ ਚੈੱਕ ਕਰ ਲਓ, ਦੂਰਬੀਨਾਂ ਲਾ ਕੇ ਬਾਜ਼ਾਰਾਂ 'ਚ ਜਾ ਕੇ ਪਤਾ ਕਰ ਲਿਓ ਜੇ ਇਦਾਂ ਦੇ ਡਿਜ਼ਾਈਨਰ ਦੁਪੱਟੇ ਨਾਲ ਇੰਨਾ ਸੋਹਣਾ ਕੀਤਾ ਕੰਮ ਸੂਟਾਂ ਦੇ ਤੁਹਾਨੂੰ ਕੋਈ ਦੇ ਦੇਵੇ। ਇਹ ਸਿਰਫ ਤੇ ਸਿਰਫ ਪੰਜਾਬ ਦਾ ਇੱਕੋ ਹੀ ਸ਼ੋਰੂਮ ਆ, ਸਭ ਤੋਂ ਵੱਡਾ, ਸਭ ਤੋਂ ਸਸਤਾ, ਸਭ ਤੋਂ ਡਿਜ਼ਾਈਨਰ। ਕੋਈ ਵੀ ਸੂਟ ਤੁਸੀਂ ਪਾ ਲਓ, ਆਹ ਦੇਖੋ ਕਿੰਨਾ ਸੋਹਣਾ ਕੰਮ ਆ। ਦੇਖੋ ਇਦਾਂ ਦੇ ਸੂਟ ਜੋ ਤੁਸੀਂ ਲੱਭਦੇ ਹੋ, ਆਹ ਜਿਹੜੇ ਤੁਹਾਨੂੰ ਹੈਵੀ ਸੂਟ ਦਿਖਾ ਰਹੇ ਆ, ਬਾਜ਼ਾਰ 'ਚ ਲੱਖ ਲੱਖ ਰੁਪਏ ਦੇ ਜਿਹੜਾ ਤੁਸੀਂ ਖਰੀਦਦੇ ਹੋ, ਸਾਡੇ ਕੋਲ ਤੁਹਾਨੂੰ 30-35 ਹਜ਼ਾਰ 'ਚ ਮਿਲ ਜਾਣਾ। ਬਾਜ਼ਾਰ ਨਾਲੋਂ 60, 65, 70 ਹਜ਼ਾਰ ਰੁਪਈਆ ਸਸਤਾ। 1 ਲੱਖ ਪਿੱਛੇ ਜੇ ਤੁਸੀਂ ਇੰਨੇ ਪੈਸੇ ਬਚਾਉਣੇ ਆ, ਚੁੱਪ ਕਰਕੇ ਆ ਜਾਓ ਮਾਤੂ ਸ਼੍ਰੀ ਦਸਤਾਰ ਬਾਘਾ ਪੁਰਾਣਾ ਮੋਗਾ ਰੋਡ ਤੇ।
ਦੇਖੋ ਜੀ, ਸੂਟਾਂ ਦੇ ਨਾਲ ਨਾਲ ਰੈਡੀਮੇਡ ਸੂਟਾਂ ਤੇ ਬਹੁਤ ਵੱਡੀ ਆਫਰ ਲਾਤੀ। 850 ਤੋਂ ਸ਼ੁਰੂ ਹੈ ਜੀ ਰੈਡੀਮੇਡ ਸੂਟ, ਸਟਿਚ ਕੀਤਾ, ਸੀਤਾ ਸਤਾਇਆ ਵਰਕ ਵਾਲਾ ਸੂਟ 850, 12, 75 ਹਜ਼ਾਰ ਦੇ ਵਿੱਚ ਲੈ ਜਾਓ। ਡਿਜ਼ਾਈਨ ਚੈੱਕ ਕਰੋ ਜੀ, ਇੱਕ ਤੋਂ ਇੱਕ ਲਹਿੰਗੇ, ਸ਼ਰਾਰੇ, ਗਰਾਰੇ ਸੂਟਾਂ ਦੇ ਵਿੱਚ। ਆ ਹਾ ਹਾ, ਮੈਂ ਕਹਿੰਦਾ ਹਜ਼ਾਰ ਹਜ਼ਾਰ ਰੁਪਿਆ ਸਵਾਈ ਲੱਗ ਜਾਂਦੀ ਆ, ਪਰ 850 ਦਾ, ਕੋਈ 1500 ਦਾ, ਕੋਈ 1200 ਦਾ ਸਟਿਚ ਕੀਤਾ।
ਪਟਾਕੇ ਦਾ ਇੱਥੇ ਪੈਂਦੇ ਆ ਪੂਰੇ ਪਟਾਕੇ। ਆਹ ਦੇਖੋ 750 ਦੇ ਵਿੱਚ ਰੇਟ ਲਿਖ ਕੇ ਲੈ ਆਇਆ, 2500 3000 ਤੋਂ ਘੱਟ ਨਹੀਂ ਮਿਲਣਾ। ਆ ਵੀ ਚੱਕੋ 750 ਦੇ ਵਿੱਚ।
ਹਜ਼ਾਰ ਹਜ਼ਾਰ ਰੁਪਈਆ ਡਿਜ਼ਾਈਨਰ ਕੁੜਤਿਆਂ ਦੀ ਬਾਜ਼ਾਰ 'ਚ ਸਮਾਈ ਚੱਲਦੀ ਆ, 3-3000 ਰੁਪਏ ਦੇ ਵਿਕਦੇ ਆ। ਸਾਡੇ ਕੋਲ ਆ ਜਾਓ, 750, 750, 750, ਜਿਹੜਾ ਮਰਜ਼ੀ ਚੱਕ ਲਓ 750। ਆ ਵੀ ਚੱਕ ਲਓ 750। ਜਿਹੜਾ ਸਾਡੀ ਵੱਧ ਵੀਡੀਓ ਸ਼ੇਅਰ ਕਰੂਗਾ, ਲਾਈਕ ਕਰੂਗਾ, ਕਮੈਂਟ ਕਰੂਗਾ, ਪਹਿਲੇ 5 ਜਾਣਿਆਂ ਨੂੰ ਇਹ ਲਗਜ਼ਰੀ ਕੁੜਤੇ ਬਿਲਕੁਲ ਫ੍ਰੀ ਦਵਾਂਗੇ।
ਆ 5 ਦਿਨਾਂ ਦਾ ਸੇਲ ਮੇਲਾ ਲੈ ਜਾਓ, ਚੰਗੇ ਰਹੋਗੇ, ਫਿਰ ਹੋਗੇ ਪਛਤਾਏ, ਕਿਉਂਕਿ ਗਰਮੀਆਂ ਦੇ ਵਿੱਚ ਹੁੰਦੀ ਤੁਹਾਡੇ ਨਾਲ ਸਭ ਤੋਂ ਵੱਧ ਲੁੱਟ।
ਦੇਖੋ ਜੀ, ਸਾਡੇ ਕੋਲ ਇੱਕ ਨਹੀਂ, ਦੋ ਨਹੀਂ, ਜਿੰਨੇ ਮਰਜ਼ੀ ਆ। ਦੇਖੋ, ਜਿੰਨੇ ਮਰਜ਼ੀ ਟੌਪ ਟੌਪ ਦੇ ਸੂਟ ਜਿਹੜੇ ਤੁਸੀਂ ਕਿਤੇ ਦੇਖ ਵੀ ਨਹੀਂ ਸਕਦੇ, ਸੋਚ ਵੀ ਨਹੀਂ ਸਕਦੇ, ਭਾਰੇ ਭਾਰੇ ਸੂਟ ਕੌਡੀਆਂ ਦੇ ਭਾਅ ਦੇਣੇ ਆ। ਲੈ ਜਾਓ। ਕਿੱਥੋਂ? ਬਾਘੇ ਪੁਰਾਣੇ ਆਉਣਾ, ਮੋਗਾ ਰੋਡ ਤੇ ਮਾਤੂ ਸ਼੍ਰੀ ਦਸਤਾਰ ਦੇ ਸਟੋਰ ਤੇ। ਨੰਬਰ ਸਕਰੀਨ ਤੇ ਆ, ਫੋਨ ਫਾਨ ਕਰ ਲਿਓ ਜੇ ਗੱਲ ਕਰਨੀ ਹੋਈ ਤਾਂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।